ਰਾਮ ਨਾਮ
ਦੋਸਤੋ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ। ਦੋਸਤੋ, ਜਿਵੇਂ ਆਪਾਂ ਜਾਣਦੇ ਹਾਂ ਕਿ bhai amritpal singh ਅਤੇ ਉਹਨਾਂ ਦੇ ਨਾਲ ਦੇ ਸਿੰਘ ਅਸਾਮ ਦੀ dibrugarh jail ਦੇ ਵਿੱਚ ਪਿਛਲੇ ਕਾਫੀ ਦਿਨਾਂ ਤੋਂ ਭੁੱਖ ਹੜਤਾਲ ਤੇ ਨੇ ਤੇ ਨਾਲ ਹੀ ਦੋਸਤੋ, ਉਹਨਾਂ ਸਿੰਘਾਂ ਦੇ ਜੋ ਪਰਿਵਾਰ ਨੇ, ਉਹਨਾਂ ਨੇ ਵੀ ਸ੍ਰੀ ਅੰਮ੍ਰਿਤਸਰ ਸਾਹਿਬ ਵਿਖੇ ਜੋ ਮੋਰਚਾ ਲਾਇਆ ਹੈ, ਉਹ ਵੀ ਪਿਛਲੇ ਕਾਫੀ ਦਿਨਾਂ ਤੋਂ ਭੁੱਖ ਹੜਤਾਲ ਤੇ ਨੇ। ਹੁਣ ਦੋਸਤੋ, ਇਹ ਖਬਰ ਸਾਹਮਣੇ ਆ ਰਹੀ ਹੈ ਕਿ ਜੋ dibrugarh jail ਦੇ ਵਿੱਚ ਸਿੰਘ ਭੁੱਖ ਹੜਤਾਲ ਤੇ ਨੇ, ਉਹਨਾਂ ਚੋਂ ਕੁਝ ਕੁ ਸਿੰਘਾਂ ਦੀ ਸਿਹਤ ਵਿਗੜ ਚੁੱਕੀ ਹੈ, ਬਹੁਤ ਜ਼ਿਆਦਾ ਨਾਜ਼ੁਕ ਸਥਿਤੀ ਹੈ। ਤੇ ਨਾਲ ਹੀ ਦੋਸਤੋ, bhai amritpal singh ਦੇ ਮਾਤਾ ਦੀ ਵੀ ਸਿਹਤ ਬਹੁਤ ਜ਼ਿਆਦਾ ਵਿਗੜ ਚੁੱਕੀ ਹੈ, ਉਹਨਾਂ ਨੂੰ ਵੀ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ ਹੈ। ਤੇ ਪੂਰੇ ਮਾਮਲੇ ਨੂੰ ਲੈ ਕੇ ਦੋਸਤੋ, ਸਿੰਘਾਂ ਦੇ ਪਰਿਵਾਰਾਂ ਨੇ ਇੱਕ ਵਾਰ ਫੇਰ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਦੇ ਨਾਲ ਮੁਲਾਕਾਤ ਕੀਤੀ ਹੈ। ਆਓ ਦੋਸਤੋ, ਪਹਿਲਾਂ ਤੁਸੀਂ ਵੀ ਦੇਖੋ ਪੂਰੀ ਵੀਡੀਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਤੁਹਾਡੇ ਸਾਰਿਆਂ ਨਾਲ ਇੱਕ ਬੜੀ ਜ਼ਿਆਦਾ ਚਿੰਤਾ ਵਾਲੀ ਖਬਰ ਜੋ ਹੈਗੀ ਆ, ਉਹ ਸਾਂਝੀ ਕਰਨ ਲੱਗਿਆ ਹਾਂ। ਸਾਨੂੰ ਕੁਝ ਸਮਾਂ ਪਹਿਲੋਂ ਇਹ ਗੱਲ ਪਤਾ ਲੱਗੀ ਹੈ ਵੀ ਸੈਂਟਰਲ ਜੇਲ੍ਹ dibrugarh ਵਿਖੇ ਜੋ waris punjab de ਜਥੇਬੰਦੀ ਦੇ ਆਗੂ ਨੇ, ਉਹਨਾਂ ਵਿੱਚੋਂ ਭਾਈ ਗੁਰਮੀਤ ਸਿੰਘ ਬੁੱਕਣਵਾਲਾ ਅਤੇ ਭਾਈ ਕੁਲਵੰਤ ਸਿੰਘ ਰਾਊਕੇ, ਇਹਨਾਂ ਦੋਵਾਂ ਦੀ ਜੋ ਸਿਹਤ ਹੈ ਬੜੀ ਜ਼ਿਆਦਾ ਉਹ ਢਿੱਲੀ ਹੋ ਚੁੱਕੀ ਹੈ ਤੇ ਉਹਨਾਂ ਨੂੰ ਹਸਪਤਾਲ ਵਿਖੇ ਦਾਖਲ ਕਰਾਇਆ ਗਿਆ ਹੈ। ਤੇ ਜੋ ਭਾਈ ਕੁਲਵੰਤ ਸਿੰਘ ਰਾਊਕੇ ਹੈ, ਉਹਨਾਂ ਨੂੰ ਜੋ ਮਿਰਗੀ ਦੇ ਦੌਰੇ ਵੀ ਪਏ ਤੇ ਇਹ ਸਭ ਕੁਝ ਹੋ ਰਿਹਾ ਕਿਉਂਕਿ ਉਹ ਪਿਛਲੇ 18 ਦਿਨਾਂ ਤੋਂ ਜੋ ਭੁੱਖ ਹੜਤਾਲ ਤੇ ਬੈਠੇ ਨੇ ਤੇ ਉਹਨਾਂ ਦੀ ਇੱਕੋ ਡਿਮਾਂਡ ਹੈ ਵੀ ਅਸੀਂ ਜੋ ਪ੍ਰਸ਼ਾਦਾ ਹੈ ਇਹ ਹੁਣ ਪੰਜਾਬ ਦੀ ਧਰਤੀ ਤੇ ਜਾ ਕੇ ਛਕਣਾ ਹੈ। ਪਰ ਇੱਥੇ ਜੋ ਦੇਖਣ ਵਾਲੀ ਗੱਲ ਹੈ ਵੀ ਜੋ ਪੰਜਾਬ ਸਰਕਾਰ ਨੂੰ ਇਸ ਚੀਜ਼ ਦਾ ਕੋਈ ਫਰਕ ਨਹੀਂ ਪੈ ਰਿਹਾ ਵੀ ਉਹ ਜਿਉਣ ਜਾਂ ਉਹਨਾਂ ਨੂੰ ਕੁਝ ਹੋ ਜਾਵੇ। ਤੇ ਇੱਥੇ ਮੈਂ ਸਮੂਹ ਸਿੱਖ ਜਥੇਬੰਦੀਆਂ ਨੂੰ ਅਤੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੂੰ, ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਹਾਂ ਵੀ ਜੇ ਚਲੋ ਸਰਕਾਰ ਨਹੀਂ ਪੱਖ ਲੈਂਦੀ, ਘੱਟੋ ਘੱਟ ਤੁਸੀਂ ਤਾਂ ਲਓ ਤੇ ਇੱਕ ਜੋ ਕਾਲ ਦਵੋ ਤਾਂ ਕਿ ਜੋ ਕੌਮ ਇਕੱਠੀ ਹੋ ਕੇ ਇਸ ਚੀਜ਼ ਤੇ ਕੋਈ ਚਿੰਤਨ ਕਰ ਸਕੇ ਤੇ ਉਹਨਾਂ ਦੀ ਜੋ ਮੈਂ ਕਹੂੰਗਾ ਇੱਕ ਮੰਗ ਹੈ ਉਸ ਦੀ ਪੂਰਤੀ ਹੋ ਸਕੇ। ਤੇ ਜੋ ਹੈਰੀਟੇਜ ਸਟਰੀਟ ਸ਼੍ਰੀ ਅੰਮ੍ਰਿਤਸਰ ਸਾਹਿਬ ਵਿਖੇ ਜੋ ਮੋਰਚਾ ਲਾਇਆ ਗਿਆ ਹੈ waris punjab de ਜਥੇਬੰਦੀ, ਉਹਨਾਂ ਦੇ ਜੋ ਨੌਜਵਾਨ ਨੇ, ਜੋ ਆਗੂ ਨੇ, ਉਹਨਾਂ ਦੇ ਪਰਿਵਾਰਾਂ ਵੱਲੋਂ, ਉਸ ਦੇ ਵਿੱਚ ਵੀ ਵੱਧ ਚੜ੍ਹ ਕੇ ਜੋ ਹਿੱਸਾ ਲਓ। ਇਹੋ ਮੇਰੀਆਂ ਬੇਨਤੀਆਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿਗੁਰ ਪੂਰਾ ਭੇਟਿਆ ਜਿਨ।
ਰਾਮ ਨਾਮ
ਤੇ ਮੇਰੇ ਦੋ ਤਿੰਨ ਦੋਸਤ ਵੀ ਨੇ ਅੰਮ੍ਰਿਤ ਵੀ ਛਕਿਆ ਉਹਨਾਂ ਨੂੰ ਦੇਖ ਕੇ ਤੇ ਸਾਰਾ ਕੁਝ ਨਸ਼ੇ ਪੱਤੇ ਵੀ ਛੱਡੇ ਆ, ਠੀਕ ਆ। ਤੇ ਜਿਵੇਂ ਅਸੀਂ ਹੁਣ ਪਹਿਲਾਂ ਸਿੱਧੂ ਮੂਸੇਵਾਲਾ ਗਵਾ ਲਿਆ ਸਾਡੇ ਏਰੀਏ ਦੇ ਮਾਨਸਾ ਨੇ, ਮੈਂ ਇਹੀ ਬੇਨਤੀ ਕਰਦਾ ਮਾਝੇ ਵਾਲਿਆਂ ਨੂੰ ਵੀ ਤੁਸੀਂ ਹੁਣ ਇੱਕ ਇਹ ਹੀਰਾ
6 ਮਾਰਚ ਅੱਜ ਤੇ ਤਕਰੀਬਨ ਕਈ ਦਿਨ ਤੋਂ ਜਿਹੜਾ ਮੋਰਚਾ ਚੱਲ ਰਿਹਾ ਸੀ, ਅੱਜ bhai amritpal singh ਦੀ ਮਾਤਾ ਨੂੰ ਅਚਾਨਕ ਪ੍ਰੋਬਲਮ ਆਈ ਹੈ ਤੇ ਹੁਣ ਉਹਨਾਂ ਨੂੰ ਵੇਖ ਸਕਦੇ ਹਾਂ ਕਿ ਵੀਲ ਚੇਅਰ ਤੇ ਨੌਜਵਾਨ ਲੈ ਕੇ ਜਿਹੜੇ ਕਿ ਅਗਲੇ ਪਾਸੇ ਨੂੰ ਲੈ ਜਾਣ ਡਏ ਆ। ਥੋੜ੍ਹੀ ਦੇਰ ਪਹਿਲਾਂ ਭਾਈ ਅੰਮ੍ਰਿਤਪਾਲ ਦੇ ਮਾਤਾ ਨੂੰ ਪ੍ਰੋਬਲਮ ਆਈ ਹੈ, ਤੁਸੀਂ ਤਸਵੀਰ ਵੇਖ ਸਕਦੇ ਹੋ ਉਹਨਾਂ ਦੀ।
ਨੌਜਵਾਨ ਨਸ਼ਿਆਂ ਵੱਲ ਜਾ ਰਹੇ ਆ ਤੇ ਸਿੱਖੀ ਤੋਂ ਦੂਰ ਹੁੰਦੇ ਜਾ ਰਹੇ ਆ।
ਉਹਨੇ ਵੀ ਸ਼ਾਇਦ
ਨਿਹਾਲ ਕੀਤਾ। ਹੁਣ ਮੈਂ ਬੇਨਤੀ ਕਰਾਂ ਸਤਨਾਮ ਸਿੰਘ ਜੋੜਪੀਆ, ਉਹ ਆਪ ਜੀ ਨੂੰ ਨਿਹਾਲ ਕਰਨਗੇ।
ਬਾਕੀ ਸਾਰੇ
ਭਾਈ ਸਤਨਾਮ ਸਿੰਘ ਜੋੜਪੀਆ।
ਤੇ ਕੋਈ ਨੀ ਭੈਣ ਜੀ, ਚਲੇ ਜਾਓ ਤੁਸੀਂ, ਉੱਥੇ ਬੈਠੋ, ਬਹਿ ਜਾਓ, ਬਹਿ ਜਾਓ, ਕੋਈ ਗੱਲ ਨਹੀਂ।
ਕੋਈ ਨਹੀਂ ਵੀਰੇ, ਕਰ ਦਿੰਦੇ ਸਰਾਣੇ ਦਾ ਵੀ।
ਬਾਹਰ ਹੀ ਲਾ ਦੇ। ਹਾਂ, ਵੀਲ ਚੇਅਰ ਨੂੰ ਬਾਹਰ ਕੱਢ ਦਿਓ।
ਸਰਾਣਾ।
ਕੋਈ ਨੀ, ਕੋਈ
ਨਹੀਂ, ਆਪਣਾ ਡਾਕਟਰ ਆਪਣਾ ਵਾ।
ਆਪਣਾ ਡਾਕਟਰ ਹੈ ਆਪਣਾ।
ਇਹ ਡਾਕਟਰ ਆਪਣਾ ਵਾ।
ਆਪਾਂ ਬੁਲਾਇਆ ਪਰਸਨਲੀ ਡਾਕਟਰ।
ਉਹਨਾਂ ਦਾ ਨਹੀਂ।
ਮੇਰੀ ਮਾਂ ਹੈ, ਕਿਉਂ ਕੁਛ ਹੋਣਾ, ਆਰਾਮ ਨਾਲ, ਰਿਲੈਕਸ।
ਕਿਉਂਕਿ ਰਾਤੀ ਕਾਫੀ ਲੋ ਸੀ ਨਾ, ਤੇ ਫਿਰ ਤੇ ਸਾਨੂੰ ਇਹ ਕਿ ਜਾਂ ਥੋੜਾ ORS ਜ਼ਿਆਦਾ ਮਾਤਰਾ ਚ ਦਿੱਤਾ ਵਾ।
ਬਾਅਦ ਚ ਕਰ ਲਾਂਗੇ ਯਾਰ।
ਹਾਂਜੀ, ਦੁਬਾਰਾ ਵੀ ਕਰ ਲਓ।
ਕਰ ਲਓ।
ਬਹੁਤੀ ਗੱਲ ਹੈ, ਕੋਈ ਕਮਰਾ ਖੋਲੀਏ ਭੈਣ ਜੀ?
ਹਾਂਜੀ, ਖੋਲ ਸਕਦਾ, ਫਿਰ ਕੰਫਰਟੇਬਲ ਹੋ ਜਾਣਗੇ ਨਾ ਜ਼ਿਆਦਾ, ਹਾਂ, ਥੋੜਾ ਜਿਹਾ ਨਾ ਇਹ ਵੀ ਹੋ ਜਾਏਗਾ ਬੜਾ।
ਵਧੀਆ ਜਿਹੜੀ ਹੈ ਸਭ ਵਧੀਆ।
ਹੈਲੋ, ਨਹੀਂ ਯਾਰ, ਸਾਰਾ ਗੜੀ ਸਰਾਂ ਮੈਂ ਕਿਹਾ ਸਾਰਾ ਗੜੀ ਸਰਾਂ।
ਹਾਂ, ਕਰੋ।
ਸਾਰਾ ਗੜੀ ਸਰਾਂ।
ਹਾਂ ਹਾਂ।
ਬਸ।
ਹਾਂਜੀ ਵੀਰ ਜੀ, ਥੋੜਾ ਜਿਹਾ ਪਲੀਜ਼
ਡਾਕਟਰ ਜਿਹੜਾ ਹੁੰਦਾ ਇੱਥੇ
ਉਹਨਾਂ ਨੇ ਭਰੋਸਾ ਦਿੱਤਾ ਵੀ ਅਸੀਂ ਪਹਿਲੋਂ ਵੀ ਸਿਰ ਦਾ ਗੱਲ ਕਰ ਰਹੇ ਹਾਂ ਤੇ ਹੋਰ ਵੀ ਕੋਈ ਪੋਜ਼ੀਟਿਵ ਹੀ ਤੁਹਾਨੂੰ ਰਿਜ਼ਲਟ ਦੇਵਾਂਗੇ ਤੇ ਕਰ ਰਹੇ। ਅਸੀਂ ਇਹੀ ਬੇਨਤੀ ਕਰਕੇ ਆਏ ਕਿ ਤੁਸੀਂ ਕੋਈ ਇੱਥੇ ਗੰਭੀਰਤਾ ਦੇ ਨਾਲ ਸੋਚੋ।
ਉਹ ਸਿੰਘਾਂ ਦੀ ਤਬੀਅਤ ਵੀ ਖਰਾਬ ਹੋਈ ਜਿਨ੍ਹਾਂ ਨੂੰ ਐਡਮਿਟ ਕਰਵਾਇਆ?
ਹਾਂਜੀ, ਬਸ। ਉਹਨਾਂ ਨਾਲ ਸਾਨੂੰ ਇੰਨਾ ਹੀ ਪਤਾ ਲੱਗਾ, ਜੇ ਹੁਣ ਜਾ ਕੇ ਪਤਾ ਲੱਗੇਗਾ, ਦੁਬਾਰਾ ਫੋਨ ਆਉਂਦਾ ਵੀ ਕੀ ਦੱਸਦੇ ਉਹਨਾਂ ਨੇ ਕਿਵੇਂ ਵੀ ਹੁਣ ਕੀ ਸਥਿਤੀ ਆ। ਬਾਕੀ ਠੀਕ ਆ, ਗੁਰੂ ਸਾਹਿਬ ਕਿਰਪਾ ਕਰਨਗੇ, ਠੀਕ ਹੀ ਹੋਏਗਾ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਜਥੇਦਾਰ ਅਕਾਲ ਤਖਤ ਸਾਹਿਬ ਨੂੰ ਮਿਲੇ ਸੀਗੇ ਤੇ ਉਹ ਕਹਿ ਰਹੇ ਸੀ ਅਸੀਂ ਯਤਨ ਜਾਰੀ ਆ ਤੇ ਸਾਨੂੰ ਉਹਨਾਂ ਤੇ ਪੂਰਾ ਭਰੋਸਾ ਵੀ ਉਹ ਚੰਗੇ ਪਾਸੇ ਨੂੰ ਵਧ ਰਹੇ ਆ, ਇਸ ਕਰਕੇ ਉਹ
ਜਿਹੜੇ ਉਹ ਦੋ ਸਿੰਘਾਂ ਦੀ ਹਾਲਤ ਜਿਹੜੀ ਜ਼ਿਆਦਾ ਖਰਾਬ ਹੋ ਗਈ?
ਨਹੀਂ, ਉਹ ਸਾਰੇ ਉਹਨਾਂ ਦੇ ਧਿਆਨ 'ਚ ਹੈਗੀ ਆ, ਸਾਰੀਆਂ ਗੱਲਾਂ ਹੈਗੀਆਂ ਤੇ ਇਸ ਕਰਕੇ ਉਹ ਕਹਿੰਦੇ ਵੀ ਅਸੀਂ ਆਪਣੀ ਪੂਰੀ ਕੋਸ਼ਿਸ਼ ਕਰ ਰਹੇ ਹਾਂ, ਕੋਈ ਚੰਗਾ ਨਤੀਜਾ ਨਿਕਲੂਗਾ।
ਹਾਂਜੀ ਦੋਸਤੋ, ਜਿਵੇਂ ਤੁਸੀਂ ਵੀਡੀਓ ਦੇਖੀ ਹੈ ਕਿ dibrugarh jail ਦੇ ਵਿੱਚ ਜੋ ਸਿੰਘ ਬੰਦ ਨੇ ਉਹਨਾਂ ਦੀ ਜੋ ਹਾਲਤ ਕਾਫੀ ਜ਼ਿਆਦਾ ਖਰਾਬ ਹੈ ਅਤੇ ਜੋ bhai amritpal singh ਦੇ ਮਾਤਾ ਜੀ ਨੇ ਉਹਨਾਂ ਦੀ ਵੀ ਸਿਹਤ ਕਾਫੀ ਜ਼ਿਆਦਾ ਖਰਾਬ ਹੋ ਚੁੱਕੀ ਹੈ ਤੇ ਪਰਿਵਾਰਾਂ ਨੇ ਦੋਸਤੋ ਇੱਕ ਵਾਰ ਫਿਰ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨਾਲ ਜੋ ਮੁਲਾਕਾਤ ਕੀਤੀ ਹੈ। ਤੁਸੀਂ ਦੋਸਤੋ ਇਸ ਪੂਰੇ ਮਾਮਲੇ ਬਾਰੇ ਕੀ ਕਹਿਣਾ ਚਾਹੁੰਦੇ ਹੋ, ਹੇਠਾਂ ਕਮੈਂਟ ਕਰਕੇ ਆਪਣੇ ਵਿਚਾਰ ਜ਼ਰੂਰ ਦਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਨਾਲ ਹੀ ਦੋਸਤੋ, ਜੇ ਤੁਸੀਂ ਸਾਡੇ YouTube channel MAXTV ਨੂੰ ਹਜੇ ਵੀ ਸਬਸਕ੍ਰਾਈਬ ਨਹੀਂ ਕੀਤਾ ਤਾਂ ਹੇਠਾਂ ਤੇ ਰੈੱਡ ਸਬਸਕ੍ਰਾਈਬ ਬਟਨ ਤੇ ਕਲਿੱਕ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਬੈਲ ਵਾਲੀ ਘੰਟੀ ਨੂੰ ਨੋਟੀਫਿਕੇਸ਼ਨ ਆਲ ਤੇ ਜ਼ਰੂਰ ਕਰ ਦਿਓ। ਜਲਦੀ ਮਿਲਾਂਗੇ ਦੋਸਤੋ ਨੈਕਸਟ ਅਪਡੇਟ ਵੀਡੀਓ 'ਚ। ਵੀਡੀਓ ਦੇਖਣ ਲਈ ਸਾਰੇ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ।